ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੇਰੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਅੱਜ ਆਪਾਂ ਕਟਿੰਗ ਕਰਕੇ ਦੱਸਦੇ ਹਾਂ ਤੁਹਾਨੂੰ, ਬੈਕ ਸਾਈਡ ਵਾਲਾ ਗਲੇ ਦੀ ਕਟਿੰਗ ਕਰਾਂਗੇ। ਇਹ ਕਈ ਵਾਰੀ ਭੈਣਾਂ ਤੋਂ ਆਪਾਂ ਕਟਿੰਗ ਕਰਦੇ ਹਾਂ, ਪਿਛਲੀ ਗੁਲਾਈ ਸਹੀ ਨਹੀਂ ਆਉਂਦੀ, ਸ਼ੇਪ ਸਹੀ ਨਹੀਂ ਬਣਦੀ ਗਲੇ ਦੀ। ਕਿਸ ਤਰ੍ਹਾਂ ਤੁਸੀਂ ਕੱਟ ਸਕਦੇ ਹੋ ਸਹੀ। ਆਪਾਂ ਕਮੀਜ਼ ਦੂਹਰਾ ਫੋਲਡ ਕਰ ਰੱਖਿਆ ਜੀ ਤੇ ਇੱਥੋਂ ਨਿਸ਼ਾਨ ਲਾਵਾਂਗੇ ਆਪਾਂ। ਜਿੰਨੀ ਚੌੜਾਈ ਰੱਖਣੀ ਹੈ ਰੱਖ ਸਕਦੇ ਹੋ। ਆਪਾਂ ਰੱਖਾਂਗੇ ਜੀ, ਦੂਹਰਾ ਰੱਖਾਂਗੇ 2.25 ਕਿ 4.5, ਅੱਧਾ ਕੁ ਇੰਚ ਵਿੱਚ ਆਊਗਾ, 5 ਇੰਚ ਆਪਾਂ ਨੇ ਗਲੇ ਦੀ ਚੌੜਾਈ ਹੋਊਗੀ। ਜ਼ਿਆਦਾ ਚੌੜਾਈ ਨਹੀਂ ਕਰਨੀ, ਉਹ ਤੁਸੀਂ ਤੁਹਾਡੀ ਮਰਜ਼ੀ ਆ ਵੀ ਗਲੇ ਦੀ ਚੌੜਾਈ ਜ਼ਿਆਦਾ ਵੀ ਕਰ ਸਕਦੇ ਹੋ। ਤੇ ਡੂੰਘਾ ਰੱਖਣਾ ਜੀ ਆਪਾਂ 5, ਇੱਥੇ 5 ਤੇ ਨਿਸ਼ਾਨ ਲਾ ਲਿਆ। ਇੱਥੋਂ ਵੀ ਆਪਾਂ 5 ਤੇ ਇਸ ਤਰ੍ਹਾਂ ਲਾਈਨ ਲਾ ਲਈ ਲੰਮੀ। ਇੱਥੋਂ ਵੀ 2.25 ਤੇ। ਜੇ ਤੁਸੀਂ ਇੱਥੋਂ ਚੌੜਾ ਕਰਨਾ, ਚੌੜਾ ਵੀ ਕਰ ਸਕਦੇ ਹੋ, ਪਰ ਆਪਾਂ ਨਹੀਂ ਕਰਨਾ, ਜ਼ਿਆਦਾ ਚੌੜਾ ਗਲਾ ਨਹੀਂ ਬਣਾਉਣਾ ਇਸ ਤਰ੍ਹਾਂ। ਹੁਣ ਜਿਹੜੀ ਆਹ ਗੋਲਾਈ ਆ, ਮੈਨੂੰ ਤਾਂ ਹੁਣ ਰੋਜ਼ ਦਾ ਕੰਮ ਇਸ ਤਰ੍ਹਾਂ ਐਵੇਂ ਹੀ ਪਾ ਲੈਂਦੇ ਹੁੰਦੇ ਆ ਕਟਿੰਗ ਕਰਨ ਵੇਲੇ, ਪਰ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਤੁਸੀਂ ਕਟਿੰਗ ਕਰਨ ਨਿਸ਼ਾਨ ਲਾ ਕੇ ਇਸ ਤਰ੍ਹਾਂ ਦੀ ਕੌਲੀ ਲੈ ਲਓ, ਇੱਕ ਸਟੀਲ ਦੀ ਲੈ ਲਓ, ਕੋਈ ਮਰਜ਼ੀ ਲੈ ਲਓ, ਉਹਨੂੰ ਇਸ ਤਰ੍ਹਾਂ ਰੱਖਣੀ ਹੈ ਇਸ ਨਿਸ਼ਾਨ ਦੇ ਨਾਲ ਇੱਥੇ ਤੇ ਉਧਰੋਂ ਉਧਰਲੇ ਨਿਸ਼ਾਨ ਦੇ ਨਾਲ ਹੋਣੀ ਚਾਹੀਦੀ ਹੈ। ਫਿਰ ਤੁਸੀਂ ਇਸ ਤਰ੍ਹਾਂ ਚੌਕ ਨਾਲ ਨਿਸ਼ਾਨ ਲਾ ਲਓ, ਗੁਲਾਈ ਬਿਲਕੁਲ ਸਹੀ ਬਣੂਗੀ, ਆਪਣੇ ਗਲੇ ਦੀ ਸ਼ੇਪ ਪੂਰੀ ਵਧੀਆ ਬਣੂਗੀ। ਆ ਦੇਖ ਸਕਦੇ ਹੋ ਤੁਸੀਂ। ਹੁਣ ਆਪਾਂ ਕਰਦੇ ਹਾਂ ਜੀ ਗਲੇ ਦੀ ਕਟਿੰਗ। ਨਿਸ਼ਾਨ ਆਪਣੇ ਲੱਗ ਗਏ ਸੀ। ਇਸ ਤਰ੍ਹਾਂ ਤੁਸੀਂ ਨਿਸ਼ਾਨ ਦੇ ਉੱਪਰ ਉੱਪਰ ਬਿਲਕੁਲ ਕਟਿੰਗ ਕਰਨੀ ਹੈ। ਆ ਦੇਖੋ ਜੀ, ਕਟਿੰਗ ਹੋ ਗਈ। ਹੁਣ ਆਪਾਂ ਸਿੱਧਾ ਕਰਕੇ ਤੁਹਾਨੂੰ ਦਿਖਾ ਦਿੰਨੇ ਆ ਗਲਾ। ਇਸ ਤਰ੍ਹਾਂ ਦੇਖੋ, ਪੂਰੀ ਗੁਲਾਈ ਦੇ ਵਿੱਚ ਬਣਿਆ ਆਪਣਾ ਗਲਾ, ਕਿਤੇ ਵੀ ਵਿੰਗਾ ਨਹੀਂ ਹੋਇਆ ਗਲਾ। ਇਸ ਤਰ੍ਹਾਂ ਜਿਸ ਮੇਰੀ ਭੈਣ ਨੂੰ ਨਹੀਂ ਵੀ ਬਿਲਕੁਲ ਵੀ ਕਟਿੰਗ ਨਹੀਂ ਆਉਂਦੀ, ਸ਼ੇਪ ਸਹੀ ਨਹੀਂ ਬਣਦੀ, ਉਹ ਇਸ ਤਰ੍ਹਾਂ ਤੁਸੀਂ ਕੌਲੀ ਦੀ ਮਦਦ ਨਾਲ ਗਲਾ ਕਟਿੰਗ ਕਰ ਸਕਦੇ ਹੋ। ਮੇਰੀ ਵੀਡੀਓ ਚੰਗੀ ਲੱਗੀ, ਲਾਈਕ, ਕਮੈਂਟ, ਸ਼ੇਅਰ ਕਰਕੇ ਜਰੂਰ ਦੱਸਿਆ ਕਰੋ ਜੀ। ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।